ਜਿਨ੍ਹਾਂ ਤੇ ਕਿਰਪਾ ਹੈ ਨਾ, ਮੈਨੂੰ ਯਾਦ ਹੈ ਵੀ ਇੱਕ ਵਾਰੀ ਇਹੋ ਜਿਹੇ ਵੀ ਭਲੇ ਪੁਰਖ ਪਏ ਨੇ। ਅਸੀਂ ਫਿਲੌਰ ਤੋਂ ਚੱਲੇ, ਸਮਾਗਮ ਤੋਂ, ਨਵੇਂ ਸ਼ਹਿਰ ਦੇ ਕੋਲੋਂ, ਫਿਲੌਰ ਤੋਂ ਜਿਹੜਾ ਨਕੋਦਰ ਰੋਡ ਹੈ ਨਾ, ਕਦੀ ਤੁਸੀਂ ਜਾਓ ਤੇ ਖਿਆਲ ਕਰਿਓ, ਆਉਂਦਿਆਂ ਆਉਂਦਿਆਂ ਰਸਤੇ ਵਿੱਚ ਇੱਕ ਪੈਟਰੋਲ ਪੰਪ ਤੇ ਰੁਕੇ। ਜਦੋਂ ਪੈਟਰੋਲ ਪੰਪ ਤੇ ਰੁਕੇ, ਗੱਡੀ ਸਾਈਡ ਤੇ ਲਾਈ, ਜਲ ਛਕਿਆ ਤੇ ਉੱਥੋਂ ਕੀਰਤਨ ਦੀ ਆਵਾਜ਼ ਆਵੇ। ਜਿਹੜਾ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਗੁਰਬਾਣੀ ਦਾ ਕੀਰਤਨ ਚੱਲਦਾ ਹੈ, ਬੜਾ ਰਸ ਭਿੰਨਾ, ਤੇ ਉਹ ਸਾਰੀ ਜਗ੍ਹਾ ਤੋਂ ਕੀਰਤਨ ਦੀ ਆਵਾਜ਼ ਆਏ। ਅਸੀਂ ਤਿੰਨ ਚਾਰ ਸਿੰਘ ਸੀ ਤੇ ਇੱਕ ਦੂਜੇ ਨੂੰ ਆਖਿਆ ਵੀ ਕਮਾਲ ਹੈ, ਇੱਥੋਂ ਗੁਰਬਾਣੀ ਦੇ ਕੀਰਤਨ ਦੀ ਆਵਾਜ਼ ਆ ਰਹੀ ਹੈ। ਤੇ ਉੱਥੇ ਜਦੋਂ ਪੁੱਛਿਆ, ਉਹ ਜਿਹੜੇ ਕਾਮੇ ਸਨ ਨੌਜਵਾਨ ਬੱਚੇ, ਉਹਨਾਂ ਨੂੰ ਪੁੱਛਿਆ ਤੇ ਉਹ ਕਹਿਣ ਲੱਗੇ ਜੀ ਵੀ ਇੱਥੇ ਪ੍ਰਬੰਧ ਕੀਤਾ ਹੋਇਆ ਹੈ ਵੀ ਜਿਹੜਾ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਚੱਲਦਾ ਲਾਈਵ, ਉਹ ਸਿੱਧਾ ਇੱਥੇ ਚੱਲ ਰਿਹਾ ਹੈ ਤੇ ਅਸੀਂ ਇਹਨੂੰ ਸਵੇਰ ਅੰਮ੍ਰਿਤ ਵੇਲੇ ਚਲਾ ਦਿੰਨੇ ਹਾਂ, ਸਾਨੂੰ ਸਾਡੇ ਮਾਲਕ ਦਾ ਹੁਕਮ ਹੈ ਤੇ ਸਾਰਾ ਦਿਨ ਇਹ ਗੁਰਬਾਣੀ ਦਾ ਕੀਰਤਨ ਚੱਲਦਾ ਹੈ। ਹੁਣ ਪਹਿਲੀ ਵਾਰ ਮੈਂ ਵੇਖਿਆ ਵੀ ਆਮ ਤੁਸੀਂ ਵੇਖੋ ਲੋਕਾਂ ਦੀਆਂ ਗੱਡੀਆਂ ਵਿੱਚ, ਕੰਮ ਕਾਜ ਵਾਲੀਆਂ ਥਾਵਾਂ ਤੇ, ਦੁਕਾਨਾਂ ਵਿੱਚ, ਸਟੋਰਾਂ ਵਿੱਚ ਤੁਹਾਨੂੰ ਲੱਚਰ ਗੀਤ ਤੇ ਮਿਲਣਗੇ, ਤੁਹਾਨੂੰ ਭੈੜੇ ਗੀਤ ਤੇ ਮਿਲਣਗੇ, ਪਰ ਗੁਰਬਾਣੀ ਦਾ ਕੀਰਤਨ ਮਿਲੇ ਤੇ ਉੱਤੇ ਬਹੁਤ ਕੋਈ ਬਿਰਲਾ ਸੁਭਾਗ ਹੈ। ਤੇ ਉਹਨਾਂ ਨੌਜਵਾਨਾਂ ਨੂੰ ਮੈਂ ਕਿਹਾ ਵੀ ਭਲਿਓ, ਜਿਹੜਾ ਇਹ ਪੈਟਰੋਲ ਪੰਪ ਦਾ ਮਾਲਕ ਬੰਦਾ ਹੈ ਤੇ ਉਹ ਮਿਲ ਸਕਦਾ ਜਾਂ ਦਫ਼ਤਰ ਵਿੱਚ ਹੈ ਜਾਂ ਕਿੱਥੇ ਹੈ? ਉਹ ਕਹਿਣ ਲੱਗੇ ਵੀ ਆਏ ਹੋਏ ਨੇ, ਅੰਦਰ ਬੈਠੇ ਨੇ। ਅਸੀਂ ਮਿਲਣ ਦੀ ਚਾਹਤ ਪੈਦਾ ਕੀਤੀ, ਅੰਦਰ ਗਏ। ਜਦੋਂ ਉਹਦੇ ਆਫਿਸ ਅੰਦਰ ਜਿਹੜਾ ਦਫ਼ਤਰ ਬਣਿਆ ਸੀ, ਪੱਗ ਬੰਨੀ ਇੱਕ ਨੌਜਵਾਨ, ਚੰਗਾ ਨੌਜਵਾਨ, ਦਸਤਾਰ ਬੰਨੀ ਹੈ, ਗੁਰਸਿੱਖ ਅੰਮ੍ਰਿਤਧਾਰੀ ਸਿੰਘ ਬੈਠਾ ਅੰਦਰ। ਤੇ ਉਹਨੂੰ ਫਤਿਹ ਬੁਲਾ ਕੇ ਮੈਂ ਬੇਨਤੀ ਕੀਤੀ ਵੀ ਭਲਿਆ, ਮੈਂ ਤੇ ਤੇਰਾ ਧੰਨਵਾਦ ਹੀ ਕਰਨ ਆਇਆ, ਅਸੀਂ ਤੇ ਅਚਨਚੇਤੀ ਇੱਥੇ ਰੁਕ ਗਏ ਜਲ ਛਕਣ ਦੇ ਲਈ, ਵੀ ਤੁਸੀਂ ਬਹੁਤ ਚੰਗੇ ਤੇ ਧੰਨ ਹੋ ਵੀ ਜਿਹੜੇ ਇੱਥੇ ਆਮ ਭੈੜੇ ਗੀਤਾਂ ਦੀ ਬਜਾਏ ਤੇ ਤੁਸੀਂ ਆਪਣੇ ਪੈਟਰੋਲ ਪੰਪ ਤੇ ਗੁਰਬਾਣੀ ਦਾ ਕੀਰਤਨ ਸ੍ਰੀ ਹਰਿਮੰਦਰ ਸਾਹਿਬ ਤੋਂ ਲਾਇਆ। ਫਿਰ ਜਿਹੜੀ ਉਹਨੇ ਗੱਲ ਆਖੀ ਬੜੀ ਕਮਾਲ ਦੀ। ਉਹਨੇ ਆਖਿਆ, ਕਹਿਣ ਲੱਗਿਆ, ਭਾਈ ਸਾਹਿਬ, ਜਿੰਨੀ ਕਿਰਪਾ ਇਹ ਗੁਰੂ ਰਾਮਦਾਸ ਜੀ ਦੀ ਹੈ। ਮੈਂ ਲੁਧਿਆਣੇ ਤੋਂ ਹੈ, ਮੇਰੇ ਕੋਲ ਦੋ ਪੈਟਰੋਲ ਪੰਪ ਨੇ, ਰੱਬ ਦਾ ਸ਼ੁਕਰ ਹੈ ਦੋਨਾਂ ਥਾਵਾਂ ਤੇ ਗੁਰਬਾਣੀ ਦਾ ਕੀਰਤਨ ਚੱਲਦਾ ਹੈ। ਔਰ ਐਸੀ ਉਸ ਮਾਲਕ ਦੀ ਬਖਸ਼ਿਸ਼ ਹੈ, ਕਈ ਪਿੰਡਾਂ ਦੇ ਲੋਕ ਇੱਥੇ ਨੇੜੇ ਇਲਾਕੇ ਵਿੱਚੋਂ ਹੋਰ ਪੈਟਰੋਲ ਪੰਪ ਛੱਡ ਕੇ ਤੇ ਉਹ ਇੱਥੇ ਆ ਕੇ ਤੇਲ ਪਵਾਉਂਦੇ ਐ। ਇਹ ਉਹਦੇ ਬੋਲ ਨੇ, ਤੁਸੀਂ ਜਾ ਸਕਦੇ ਹੋ। ਮੈਂ ਤੁਹਾਨੂੰ ਤਾਂ ਦੁਹਰਾਉਣ ਲੱਗਿਆ, ਫਿਲੌਰ ਤੋਂ ਨਕੋਦਰ ਰੋਡ ਤੇ ਇਹ ਪੈਟਰੋਲ ਪੰਪ ਹੈ। ਕਹਿਣ ਲੱਗਿਆ ਛੱਡ ਕੇ ਇੱਥੇ ਆ ਕੇ ਤੇਲ ਪਵਾਉਂਦੇ ਐ ਵੀ ਸਾਨੂੰ ਇਵੇਂ ਜਾਪਦਾ ਹੈ ਵੀ ਤੁਹਾਡੇ ਪੈਟਰੋਲ ਪੰਪ ਤੇ ਤੇਲ ਸ਼ੁੱਧ ਹੈ, ਗੱਡੀਆਂ ਦੀ ਐਵਰੇਜ ਸਾਨੂੰ ਲੱਗਦਾ ਵੀ ਇਹਦੇ ਨਾਲ ਠੀਕ ਆਉਂਦੀ ਹੈ। ਤੇ ਉਹਨੇ ਆਖਿਆ ਵੀ ਅਸੀਂ ਬਿਲਕੁਲ ਇਮਾਨਦਾਰੀ ਨਾਲ ਜਿਹੜੀ ਕਿਰਤ ਕਾਰ ਕਰਦੇ ਹਾਂ, ਇਹ ਤੇ ਤੁਹਾਨੂੰ ਪਤਾ ਹੈ ਵੀ ਕਹਿਣ ਦੀ ਲੋੜ ਨਹੀਂ, ਕਈ ਥਾਵਾਂ ਤੇ ਵਾਧ ਘਾਟ ਹੁੰਦੇ ਨੇ, ਤੇ ਰੱਬ ਦਾ ਸ਼ੁਕਰ ਹੈ ਬਹੁਤ ਗਾਹਕ ਵੀ ਆਉਂਦੇ ਹੈ। ਤੇ ਮੈਂ ਆਉਣ ਵਾਲੇ ਸਮੇਂ ਦੇ ਅੰਦਰ ਇਹ ਵਿਚਾਰ ਕਰ ਰਿਹਾ। ਉਹ ਨੌਜਵਾਨ ਗੁਰਸਿੱਖ ਆਖਦਾ ਕਿ ਇੱਥੇ ਸਕਰੀਨਾਂ ਲਾ ਦੇਣੀਆਂ ਵੱਡੀਆਂ ਦੋਨੋਂ ਪਾਸੇ। ਹੁਣ ਤੇ ਕੱਲਾ ਆਡੀਓ ਗੁਰਬਾਣੀ ਦਾ ਕੀਰਤਨ ਚੱਲਦਾ, ਫਿਰ ਸਿੱਧਾ ਲਾਈਵ ਇੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਵੀ ਹੋ ਸਕਣਗੇ। ਮੇਰਾ ਇਹ ਵਿਚਾਰ ਹੈ। ਉਹ ਨੌਜਵਾਨ ਨੇ ਆਖਿਆ, ਉਹਦੇ ਨਾਲ ਬੈਠ ਕੇ ਉਹਨੇ ਜਲ ਪਾਣੀ ਪੁੱਛਿਆ, ਪਰ ਬੈਠ ਕੇ ਵਿਚਾਰਾਂ ਹੋਈਆਂ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਚਾਹੀਦਾ ਇਹੀ ਸੀ ਕਿ ਸਿੱਖ ਕਿਤੇ ਵੀ ਕਿਰਤ ਕਰਦਾ ਹੈ, ਨਾਲ ਉਹ ਗੁਰਬਾਣੀ ਦਾ ਉਪਦੇਸ਼, ਗੁਰਬਾਣੀ ਦੀ ਵਿਚਾਰ, ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਉਹ ਸੁਣਦਾ ਰਹੇ, ਪੜ੍ਹਦਾ ਵਿਚਾਰਦਾ ਰਹੇ, ਤਾਂ ਜੋ ਇਹਦਾ ਜੀਵਨ ਗੁਰੂ ਦੇ ਸ਼ਬਦ ਵਰਗਾ ਬਣ ਜਾਏ। ਜਿਹੜਾ ਸੁਨੇਹਾ ਅੰਮ੍ਰਿਤ ਬਾਣੀ ਦਾ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਤੇ ਹੱਥਾਂ ਪੈਰਾਂ ਨਾਲ ਕਿਰਤ ਕਾਰ ਕਰਦਿਆਂ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ ਦੀ ਅਵਸਥਾ ਦਾ ਮਾਲਕ ਬਣ ਜਾਏ। ਦੁੱਖ ਨਾਲ ਕਹਿਣਾ ਪੈਂਦਾ, ਤੁਸੀਂ ਇਹ ਵੇਖ ਲਓ, ਮੈਨੂੰ ਕਹਿਣ ਦੀ ਲੋੜ ਨਹੀਂ, ਆਮ ਤੁਸੀਂ ਦੁਕਾਨਾਂ ਵਿੱਚ ਜਾਓ, ਬੜੀ ਉੱਚੀ ਆਵਾਜ਼ ਵਿੱਚ ਗੀਤ ਲਾਏ ਨੇ, ਕਿਸੇ ਵਰਕਸ਼ਾਪ ਤੇ ਚਲੇ ਜਾਓ, ਖੇਤ ਬੰਨੇ ਜ਼ਿਮੀਂਦਾਰ ਵਾਹੁੰਦੇ ਨੇ, ਫਸਲਾਂ ਬੀਜਦੇ ਨੇ, ਉੱਥੇ ਕੋਈ ਬਿਰਲਾ ਮਿਲ ਜਾਏ ਤੇ ਬੜੀ ਭਾਗਾਂ ਵਾਲੀ ਗੱਲ ਹੈ ਵੀ ਜਿੱਥੇ ਗੁਰਬਾਣੀ ਦਾ ਟਰੈਕਟਰ ਤੇ ਕੀਰਤਨ ਲਾਇਆ ਹੋਵੇ, ਸ਼ਬਦ ਲਾਇਆ ਹੋਵੇ, ਕੋਈ ਢਾਡੀ ਬਾਰਾਂ ਲਾਈਆਂ ਹੋਣ, ਨਹੀਂ ਮਿਲੇਗਾ ਤੁਹਾਨੂੰ। ਉੱਚੀ ਆਵਾਜ਼ ਵਿੱਚ ਲੱਚਰ ਗੀਤ ਲਾਏ ਨੇ, ਨਹੀਂ। ਸਤਿਗੁਰੂ ਇਹ ਗੱਲੋਂ ਵਰਜਦੇ ਐ। ਗੁਰੂ ਤੇ ਆਖਦਾ, ਇਹ ਸ਼ਰਵਨੋ ਮੇਰੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਨੋ ਸਤ ਬਾਣੀ। ਗੁਰਬਾਣੀ ਤੇ ਆਖਦੀ ਏ, ਮੇਰੇ ਮੋਹਨ ਸ਼ਰਵਨੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਤੂੰ ਆਪਣੇ ਕੰਨਾਂ ਵਿੱਚ ਕਦੀ ਸਾਕਤ ਬੰਦੇ ਦਾ ਬੋਲ ਨਾ ਪੈਣ ਦਵੀਂ, ਜਿਹੜਾ ਖੁਦ ਰੱਬ ਨਾਲੋਂ ਟੁੱਟਿਆ ਹੋਇਆ ਔਰ ਜਿਹਨੇ ਤੈਨੂੰ ਰੱਬ ਨਾਲੋਂ ਤੋੜ ਦੇਣਾ। ਗੁਰਬਾਣੀ ਦਾ।